ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ ਨਾ, ਟਾਈਮ ਜਿਹੜਾ ਵੱਜ ਗਏ 3। ਆਪਾਂ ਕਰਕੇ ਹਟੇ ਹੁਣ ਸੰਨੀ। ਪਹਿਲਾਂ ਆ ਗਏ ਸੀਗੇ ਜੀ ਆਪਣੇ ਰਿਸ਼ਤੇਦਾਰ ਤੇ ਆਪਣੇ ਆ ਗਏ ਸੀਗੇ ਜੀ ਮਾਮਾ ਜੀ ਹੋਰੀ ਤੇ ਉਹਨਾਂ ਦੀ ਬੇਟੀ ਆਈ ਆ ਬਾਹਰੋਂ ਅਮਰੀਕਾ ਚੋਂ ਜੀ ਤੇ ਉਹਨਾਂ ਦਾ ਜਮਾਈ, ਉਹ ਆਏ ਸੀਗੇ ਜੀ ਆਪਣੇ ਮਿਲਣ ਤੇ ਉਹ ਹੁਣ ਚਲੇ ਗਏ ਨੇ। ਆਪਾਂ ਚਾਹ ਪਾਣੀ ਬਣਾਇਆ ਤੇ ਫਿਰ ਹੁਣ ਆਪਾਂ ਨੇ ਕਰਕੇ ਸੰਨੀ ਸੁੰਨੀ ਆਪਾਂ ਮੱਝਾਂ ਬੰਨ੍ਹਤੀਆਂ, 3 ਵੱਜ ਗਏ। ਤੇ ਅੱਜ ਨਾ ਆਪਾਂ ਮੱਝਾਂ ਜਲਦੀ ਬੰਨ੍ਹਤੀਆਂ ਕਿਉਂਕਿ ਫਿਰ ਨਾ ਪਤਾ ਕੀ ਆ, ਹਾਲੇ ਤਾਂ ਉਹ ਕੱਟੀ ਨੇ ਇੱਧਰ ਖੜੀ ਆ, ਤੁਹਾਨੂੰ ਹਜੇ ਦਿਸ ਨਹੀਂ ਰਹੀ ਤੇ ਧੁੱਪ ਹੈਗੀ। ਆਪਾਂ ਦੇਖੋ ਬੇਰੀ ਥੱਲੇ ਕੁੱਤਾ ਬੈਠਾ ਆਪਣੇ। ਮੱਝਾਂ ਆਪਾਂ ਅੰਦਰ ਕਰਤੀਆਂ ਕੱਖਾਂ ਤੇ, ਤੇ ਉਧਰ ਧੁੱਪ ਸੀਗੀ। ਉਹ ਝੋਟੀ ਨਾ ਪਤਾ ਕੀ ਜਦੋਂ ਬਾਅਦ ਚ ਫਿਰ ਮੈਂ ਇਕੱਲੀ ਜਾਣੀ ਬੰਨ੍ਹਦੀ ਨਾ, ਉਦੋਂ ਔਖਾ ਹੋ ਜਾਂਦਾ, ਭੱਜਦੀ ਹੈਗੀ, ਹੈਰਾਨ ਕਰਦੀ ਹੈ। ਫਿਰ ਮੈਂ ਜਦੋਂ ਸਰਦਾਰ ਸਾਹਿਬ ਖੇਤ ਗਏ ਨੇ ਆਪਣੇ ਹੁਣ ਕੱਖ ਲੈਣ, ਤੇ ਮੈਂ ਕਿਹਾ ਚਲੋ ਮੇਰੇ ਨਾਲ ਤੁਸੀਂ ਬੰਨ੍ਹਾ ਕੇ ਜਾਵੋ ਮੱਝਾਂ, ਫਿਰ ਨਾ ਬਾਹਲਾ ਚੰਬਲਦੀ ਹੈਗੀ। ਇੱਕ ਉਸ ਕੱਟਾ ਗਾ, ਉਹ ਦੋਨੋਂ ਜਾਣੇ ਬੰਨੇ ਨਹੀਂ, ਬੰਨ੍ਹਾ ਨਹੀਂ ਖਾਂਦੀ ਫਿਰ ਛੇਤੀ ਛੇਤੀ। ਦੂਸਰੇ ਪਸ਼ੂ ਤਾਂ ਸਾਰੇ ਆਪਾਂ ਬੰਨ੍ਹ ਦਿੰਦੇ ਹੈਗੇ। ਅੱਜ ਆਪਾਂ ਕੀਤੀ ਜੀ ਆਪਣੇ ਮੱਝਾਂ ਦੇ ਪੱਖਿਆਂ ਦੀ ਸੈਟਿੰਗ। ਪੱਖੇ ਆਪਾਂ ਨੇ ਸਮਾਰ ਕੇ ਲਾਏ ਨੇ ਸ਼ੈੱਡ 'ਚ ਤੇ ਲੱਗੇ ਹੋਏ ਸੀਗੇ ਜੀ, ਉਹਨਾਂ ਨਾਲ ਗਲੀਸ ਗਲੂਸ ਦੇ ਕੇ ਸਾਫ਼ ਕਰਕੇ ਉਹ ਕਰੇ ਨੇ ਕਿ ਜਾਮ ਜਿਹਾ ਹੋ ਰਿਹਾ ਸੀ, ਇੱਕ ਦਾ ਸੈੱਲ ਡਾਊਨ ਹੋ ਰਿਹਾ ਸੀ, ਇੱਕ ਜਾਮ ਜਿਹਾ ਹੋ ਰਿਹਾ ਸੀਗਾ। ਉਹਨਾਂ ਦੀ ਸੈੱਟ ਕਰਕੇ ਹੁਣ ਅੱਜ ਪੱਖਿਆਂ ਤੇ ਲਾਈ ਹੈ ਜੀ ਸਰਦਾਰ ਸਾਹਿਬ ਨੇ ਝੱਟ, ਉਹਨਾਂ ਨੂੰ ਸੈੱਟ ਕਰਕੇ ਲਾ ਕੇ ਹੁਣ ਗਏ ਨੇ ਖੇਤ ਨੂੰ ਹਜੇ। ਹੁਣ ਮੈਂ ਆਈ ਹਾਂ ਜੀ ਬਾਹਰੇ, ਮੈਂ ਨਾਲੇ ਭਾਂਡੇ ਭੂੰਡੇ ਮਾਂਜਦਾ, ਫਿਰ ਅੰਦਰਲੇ ਭਾਂਡੇ ਮਾਂਜੂਗੀ ਜਿਹੜੇ ਆਪਣੇ ਅੰਦਰ ਆਪਾਂ ਦਿੱਤਾ ਸੀ ਉਹਨਾਂ ਨੂੰ ਚਾਹ ਪਾਣੀ। ਅੰਦਰਲੇ ਭਾਂਡੇ ਅੰਦਰ ਸੈੱਟ ਕਰ ਦਾਂਗੇ, ਬਾਹਰਲੇ ਆਪਾਂ ਬਾਹਰ ਹੀ ਚੱਕ ਲਿਆਂਦੇ ਤੇ ਆਪਾਂ ਨੇ ਹੁਣ ਚਾਹ ਪੀ ਕੇ ਹਟੇ ਹਾਂ। ਤੇ ਹੁਣ ਨਾ ਮੈਨੂੰ ਸੋਚ ਹੋਈ ਪਈ ਆ ਦਾਲ ਸਬਜ਼ੀ ਦੀ, ਕਾਹਦੀ ਬਣਾਵਾਂ। ਰੋਜ਼ ਸਬਜ਼ੀ ਮਟਰ ਮਟਰ ਵਧੀਆ ਨੀ ਲੱਗਦੀ, ਕਦੇ ਗਾਜਰਾਂ ਮਟਰ, ਕਦੇ ਆਲੂ ਮਟਰ, ਕਦੇ ਮਟਰ ਪਨੀਰ, ਹੈ ਨਾ ਜੀ। ਤੇ ਅੱਜ ਦੇਖਦੇ ਹਾਂ ਕੀ ਕੋਈ ਦਾਲ ਸਬਜ਼ੀ ਦੀ ਕਾਹਦੀ ਬਣਾਈਏ। ਹਲੇ ਜਿੰਨ ਚਿਰ ਨਾ ਆਪਣੇ ਖੇਤੋਂ ਨਹੀਂ, ਹਜੇ ਇੱਕ ਮਹੀਨਾ ਆਪਾਂ ਨੂੰ ਸਬਜ਼ੀ ਦਾ ਔਖਾ ਰਹੂਗਾ, ਫਿਰ ਆਪਣੇ ਖੇਤੋਂ ਆਉਣ ਲੱਗ ਜਾਣਗੀਆਂ। ਫਿਰ ਕਦੇ ਕੱਦੂ, ਕਦੇ ਕਰੇਲੇ, ਕਦੇ ਚੌਲੇ, ਕਦੇ ਗਮਾਰਾ, ਇਸ ਤਰ੍ਹਾਂ ਦੀਆਂ ਸਬਜ਼ੀਆਂ ਆ ਜਾਇਆ ਕਰਨਗੀਆਂ। ਫਿਰ ਆਪਾਂ ਨਾ ਬਦਲ ਬਦਲ ਸਬਜ਼ੀ ਬਣ ਜਾਂਦੀ ਆ। ਤੇ ਹੁਣ ਆਪਾਂ ਥੋੜ੍ਹੇ ਕੁ ਦਿਨ ਔਖਾ ਰਹੂਗਾ, ਹੁਣ ਇਕੱਲੀਆਂ ਆਪਣੇ ਖੇਤ ਗਾਜਰਾਂ ਰਹਿ ਗਈਆਂ, ਹੋਰ ਕੋਈ ਸਬਜ਼ੀ ਨਹੀਂ ਹੈਗੀ। ਤੇ ਗਾਜਰਾਂ ਵੀ ਨਾ ਰੋਜ਼ ਚੰਗੀਆਂ ਲੱਗਦੀਆਂ। ਕੱਲ੍ਹ ਆਪਾਂ ਗਾਜਰਾਂ ਬਣਾਈਆਂ ਸੀਗੀਆਂ, ਅੱਜ ਆਪਾਂ ਦੇਖਦੇ ਹਾਂ ਕੋਈ, ਜੇ ਆਪਾਂ ਖਾ ਲੈਂਦੇ ਹਾਂ ਜੀ, ਮੂੰਗੀ ਬਣਾਉਂਦੇ ਹਾਂ, ਮੂੰਗੀ ਨਾਲ ਯੂਰਿਕ ਐਸਿਡ ਵੱਧਦਾ ਜੀ, ਇਸ ਕਰਕੇ ਮੂੰਗੀ ਵੀ ਆਪਾਂ ਘੱਟ ਬਣਾਉਂਦੇ ਹਾਂ। ਹਫ਼ਤੇ 'ਚ 10 ਦਿਨਾਂ 'ਚ ਇੱਕ ਦਿਨ ਬਣਾਉਣੀ ਤਾਂ ਪੈਂਦੀ ਹੈ, ਫਿਰ ਆਪਾਂ ਘੱਟ ਬਣਾਉਂਦੇ ਹਾਂ ਜੀ ਮੂੰਗੀ। ਤੇ ਮਸ਼ੀਨ ਤੇ ਨਾ ਪਏ ਸੀ ਮੇਰੇ ਦੋ ਅੰਡਰ ਸ਼ਰਟਾਂ ਥੋੜ੍ਹੀਆਂ ਸਿਉਣ ਵਾਲੀਆਂ ਅੱਧ ਵਿਚਾਲੇ, ਤੇ ਕਾਫੀ ਦਿਨ ਹੋ ਗਏ ਮਸ਼ੀਨ ਨਹੀਂ ਡਹੀ ਸੀਗੀ। ਤੇ ਮੈਂ ਸਲਾਹ ਕਰਦੀ ਸੀ, ਮੈਂ ਜੇ ਮੈਂ ਹੁਣ ਉਹਨਾਂ ਨੂੰ ਸਿਲਾਈ ਕਰਦਾਂ। ਮੈਂ ਕੱਪੜੇ ਸਾਰੇ ਧੋ ਕੇ ਤੈਅ ਮਾਰ ਕੇ ਸਾਂਭ ਕੇ ਆਈ ਹਾਂ ਸਾਰੇ ਕੱਪੜਿਆਂ ਨੂੰ ਅੰਦਰ। ਹੁਣ ਸੈਟਿੰਗ ਕਰਕੇ ਮੈਂ 2 ਕੁ ਮਿੰਟ ਫਰੀ ਸੀ, ਮੈਂ ਨਾਲ ਤੁਹਾਡੇ ਨਾਲ ਆਪਾਂ ਵੀਡੀਓ ਸ਼ੇਅਰ ਕਰਦੇ ਹਾਂ। ਤੇ ਚਲੋ ਜੀ, ਆਪਾਂ ਦੇਖਦੇ ਹਾਂ ਕੰਮ ਧੰਦਾ। ਮੈਂ ਨਾ ਹੁਣ ਮਾੜਾ ਜਿਹਾ ਦੇਖਦੇ ਹਾਂ ਜੀ ਮਸ਼ੀਨ ਤੇ ਬੈਠੇ ਕੇ ਆਪਾਂ ਅੰਦਰ ਚੱਲਦੇ ਹਾਂ, ਮਸ਼ੀਨ ਤੇ ਬਹਿੰਦੇ ਹਾਂ। ਜੀ ਆਪਣੇ ਅੰਦਰ ਵਾਲੇ ਭਾਂਡੇ ਪਏ ਨੇ, ਆਪਾਂ ਚੱਕ ਦਈਏ, ਮਾਂਜਦੇ ਆਪਾਂ ਅੰਦਰ ਵਾਲੇ ਭਾਂਡੇ। ਆਪਾਂ ਪਹਿਲਾਂ ਬਾਹਰੇ ਕੰਮ ਕਰ ਆਈਏ।
ਅੱਜ ਨਾ ਆਪਾਂ ਗੱਲਾਂ ਗੱਲਾਂ 'ਚ ਕਵੇਲਾ ਕਰ ਲਿਆ ਕੰਮਾਂ ਨੂੰ। ਕਾਫੀ ਸਾਰੇ ਕੰਮ ਪਏ ਨੇ ਜੀ ਆਪਾਂ ਨੇ। ਅੰਦਰਲੇ ਭਾਂਡੇ ਆਪਾਂ ਫਿਰ ਮਾਂਜਦੇ ਅੰਦਰ ਜਾਵਾਂਗੇ। ਆਪਾਂ ਬਾਹਰਲੇ ਮਾਂਜ ਦਈਏ ਪਹਿਲਾਂ, ਆਪਣੇ ਬਾਹਰਲੇ ਭਾਂਡੇ ਨੇ। ਲਓ ਜੀ, ਸਬਜ਼ੀ ਆਪਾਂ ਨੇ ਕੱਟ ਲਈ, ਆਪਾਂ ਕੱਟੀ ਆਲੂ ਮਟਰ। ਲਓ ਆਪਾਂ ਨਾ ਮੱਝਾਂ ਵਾਸਤੇ ਦਾਣਾ ਭਿਉਂ ਕੇ ਆਉਂਦੇ ਆ। ਪਹਿਲਾਂ ਆਪਾਂ ਭਿਉਂਦੀ ਲੇਟੀ, ਲੇਟੀ ਭਿਉਂ ਕੇ ਫਿਰ ਆਪਾਂ ਸਬਜ਼ੀ ਧਰਾਂਗੇ, ਨਾਲੇ ਸਬਜ਼ੀ ਧਰ ਕੇ ਆਪਾਂ ਮਾਂਜ ਦਾਂਗੇ ਭਾਂਡੇ ਭੁੰਡੇ। ਹੁਣ ਅੱਜ ਫਿਰ ਆਪਾਂ ਦਾਣਾ ਭਿਉਂ ਦਈਏ। ਥੋੜਾ ਜਿਹਾ ਪਾਣੀ ਹੋਰ ਪਾ ਦਈਏ, ਫਿਰ ਤਾਂ ਆਪਾਂ ਨੂੰ ਕਵੇਲਾ ਹੋ ਗਿਆ ਕੰਮਾਂ ਨੂੰ। ਓਨਾ ਚਿਰ ਪਾਣੀ ਪਿਲਾਉਣਾ ਮੱਝਾਂ ਨੂੰ, ਪਾਣੀ ਪਿਲਾਉਂਦੇ ਪਿਲਾਉਂਦੇ ਨਾ ਆਪਣੇ ਸਬਜ਼ੀ ਧਰ ਕੇ ਆਉਂਦੀ ਹਾਂ, ਮੈਂ ਭਾਂਡੇ ਮਾਂਜ ਕੇ ਆਉਂਦੀ ਹਾਂ। ਇੰਨਾ ਚਿਰ ਤਾਂ ਆਪਣੇ ਦਾਣਾ ਭਿੱਜ ਜੂਗਾ, ਫਿਰ ਆਪਾਂ ਚੋਵਾਂਗੇ ਧਾਰਾਂ। ਹੱਥ ਨਾਲ ਨਾ ਜੇ ਮਾੜਾ ਜਿਹਾ 10 ਮਿੰਟ ਬਹਿ ਜਾ, ਉਹਦੀ ਕਵੇਲਾ ਹੋ ਜਾਂਦਾ ਗਾ। ਅੱਗੇ ਮੈਂ 4 ਕੁ ਵਜੇ ਭਿਉਂ ਦਿੰਦੀ ਹਾਂ। ਇਹਦੇ 'ਚ ਹੈਗੀ ਆ ਆਪਣੀ ਲੇਟੀ, ਫੀਡ ਤੇ ਸਰੋਂ ਦੀ ਖਲ, ਵੜੇਵੇਂ ਵਾਲੀ ਖਲ। ਚਲੋ ਆਪਾਂ ਮੱਝਾਂ ਨੂੰ ਪਾਣੀ ਪਿਲਾ ਦਈਏ। ਆ ਜਾ। ਪਹਿਲਾਂ ਕੱਟੀ ਕੋਲੇ, ਕੱਟੇ ਕੋਲੇ ਜਾਊ ਪਹਿਲਾਂ, ਆਪਦੇ ਕੋਲੇ। ਆ ਜਾ ਉਰੇ ਜਾ। ਚੱਲ, ਸਿੱਧੀ ਨਹੀਂ ਜਾਂਦੀ। ਆ ਜਾ। ਚੱਲ ਹੋ ਜਾ। ਆ ਜਾ।
ਲਓ ਜੀ, ਧਾਰਾਂ ਧੁਰਾਂ ਆਪਾਂ ਚੋਤੀਆਂ, ਦੁੱਧ ਆਪਾਂ ਪਾਤਾ ਢੋਲੀ 'ਚ, ਆਪਣਾ ਡੇਅਰੀ 'ਚ ਪਾ ਕੇ ਆਉਣਾ ਹੈਗਾ। ਤੇ ਆਪਾਂ ਲਾ ਦਈਏ ਮਲਾਈ। ਮਲਾਈ ਲਾ ਕੇ ਆਪਾਂ ਨਾਲ ਤਾਂ ਪੀਣ ਨੂੰ ਦੁੱਧ ਪਾ ਲਈਏ, ਨਾਲੇ ਆਪਾਂ ਪਾ ਦਈਏ ਮੋਤੀ ਦਾ, ਤੇ ਫਿਰ ਆਪਾਂ ਲਾ ਲਈਏ ਰੋਟੀ। ਅੱਜ ਨਾ ਆਪਾਂ ਬਸ ਰਿਸ਼ਤੇਦਾਰ ਕਈ ਦੋ ਤਿੰਨ ਆ ਗਏ, ਆਪਾਂ ਬੈਠੇ ਬੈਠੇ ਗੱਲਾਂ 'ਚ ਕਵੇਲਾ ਹੋ ਗਿਆ। ਚਲੋ ਕੋਈ ਗੱਲ ਨਹੀਂ, ਕਵੇਲੇ ਦਾ ਸੀ ਨਾ, ਫਿਰ ਆਪਾਂ ਬਹਿਣਾ ਵੀ ਸੀਗਾ ਕੋਲੇ ਭੈਣ ਭਾਈ ਦੇ। ਹੁਣ ਸਾਡੇ ਫੁੱਫੜ ਜੀ ਆ ਗਏ ਸੀ, ਉਹਨਾਂ ਕੋਲੇ ਬਹਿ ਗਏ 10 ਮਿੰਟ। ਜਦੋਂ ਆਪਾਂ ਲੱਗ ਜਾਂਦੇ ਆ, ਫਿਰ ਆਪਾਂ 10 ਮਿੰਟ ਦੇ ਕੰਮ ਨੂੰ ਰਾਹ ਪਾ ਦਿੰਦੇ ਆ। ਜਿੰਨੇ ਚਿਰ ਆਪਾਂ ਬੈਠੇ ਆ ਤੇ ਆਪਾਂ ਬੈਠੇ ਆ। ਲਓ ਜੀ, ਆਪਾਂ ਲਾਤੀ ਮਲਾਈ। ਇਹ ਨਾ ਆਪਾਂ 4-5 ਦਿਨਾਂ ਦੀ, ਹਫ਼ਤੇ ਦੀ ਮਲਾਈ ਇਕੱਠੀ ਕਰਕੇ ਨਾ, ਫਿਰ ਆਪਾਂ ਰਿੜਕ ਲੈਣੇ। ਉਹਦੇ ਆਪਾਂ ਦੁੱਧ ਗਰਮ ਧਰ ਦਿੰਦੇ ਆ ਤੌੜੀ 'ਚ, ਉਹਦੇ 2 ਕਿਲੋ ਤੱਤਾ ਧਰ ਦਿੰਦੇ, 2-3 ਕਿਲੋ ਆਪਾਂ ਸ਼ਾਮ ਨੂੰ ਪਾ ਦਿੰਦੇ ਆ ਤੇ ਵਿੱਚ ਮਲਾਈ ਪੈ ਜਾਂਦੀ, ਫਿਰ ਨਾ 2-2.5 ਕਿਲੋ ਘੀ ਹੋ ਜਾਂਦਾ ਆਪਣੇ। ਆਪਾਂ ਡੇਲੀ ਨਹੀਂ ਰਿੜਕਦੇ, ਉਹ ਦਹੀਂ ਜਮਾ ਲੈਂਦੇ ਆ, ਵੀ ਦੁੱਧ ਨਹੀਂ ਰਿੜਕਦੇ ਹੈਗੇ। ਨਾਲ ਤਾਂ ਆਪਾਂ ਨੂੰ ਇਹ ਦੁੱਧ ਹੈਲਦੀ ਹੁੰਦਾ ਜੀ, ਹਲਕਾ ਹੋ ਜਾਂਦਾ ਮਲਾਈ ਲਾ ਕੇ, ਤੇ ਨਾਲੇ ਆਪਾਂ ਨਾ ਘਿਓ ਬਣ ਜਾਂਦਾ। ਹੁਣ ਆਪਾਂ ਇਹ 'ਚ ਪਾ ਦਈਏ ਪੀਣ ਵਾਸਤੇ। ਇਹਦੀ ਆਪਾਂ ਸਵੇਰੇ ਚਾਹ ਬਣਾ ਲਾਂਗੇ ਆਹ ਦੁੱਧ ਦੀ। ਆਪਾਂ ਰੋਟੀ ਲੱਗ ਗਈ ਹੁਣ। ਇੱਧਰ ਆਪਾਂ ਪਾ ਦਿੰਦੇ ਹਾਂ ਸਬਜ਼ੀ, ਆਪਾਂ ਚੂਰੀ ਕੁੱਟਾਂਗੇ ਇਹਦੀ। ਆਪਾਂ ਰੋਟੀ ਬਣਾਈ ਜਾਵਾਂਗੇ, ਨਾਲ ਦੀ ਨਾਲ ਆਪਣੇ ਖਾ ਲੈਣਗੇ। ਜਿੰਨੇ ਕੁ ਆਪਾਂ ਲੇਟ ਹੋ ਗਏ, ਜੇ ਆਪਣੇ ਨਾਲ ਦੀ ਨਾਲ ਰੋਟੀ ਖਾ ਲੈਣ, ਫਿਰ ਆਪਣਾ ਜਲਦੀ ਕੰਮ ਨਿਬੜ ਜਾਂਦਾ ਜੀ। ਜੇ ਆਪਾਂ ਹੁਣ ਇੱਧਰ ਉੱਧਰ ਹੋ ਜਾਂਦੇ ਹਾਂ ਕੰਮ ਕਰਦੇ, ਚਾਹੇ ਆਪਾਂ ਕੰਮ ਜਲਦੀ ਕਰ ਲਈਏ, ਫਿਰ ਵੀ ਆਪਾਂ ਨਾ ਲੇਟ ਹੋ ਜਾਂਦੇ ਹਾਂ। ਹੁਣ ਆਪਾਂ ਉਹੀ ਟਾਈਮ ਤੇ ਕੰਮ ਨਿਬੇੜਨਾ, ਨਾਲ ਦੀ ਨਾਲ ਆਪਣੇ ਰੋਟੀ ਖਾ ਲਾਂਗੇ ਬਣਦੀ ਬਣਦੀ। ਲਓ ਜੀ, ਆਪਾਂ ਨਾ ਰੋਟੀ ਪਾ ਦਈਏ ਨਾਲ ਦੀ ਨਾਲ। ਪਾ ਦੇਣਾ ਆਪਾਂ ਘਿਓ। ਚਲੋ ਜੀ, ਆਪਾਂ ਰੋਟੀ ਬਣਾਉਣਾ ਹੈ, ਰੋਟੀ ਫੜਾ ਦਈਏ ਆਪਾਂ ਨਾਲ ਦੀ ਨਾਲ। ਅੱਜ ਦੀ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਨੈਕਸਟ ਵਲੌਗ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।